ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਆਓ ਤੁਹਾਨੂੰ ਦਰਸ਼ਨ ਕਰਾਈਏ ਜਿਹੜੇ ਖੋਟੇ ਪਿੰਡ ਤੋਂ ਜਵਾਹਰ ਵਾਲੇ ਵਾਇਆ ਰੋਡ ਬਣ ਰਿਹਾ, ਕੀ ਹਾਲ ਆ ਰੋਡ ਦਾ। ਚਲੋ ਬਣਾਉਣਾ ਜਿਹੜਾ ਜਦੋਂ ਉਦੋਂ ਹੀ ਬਣਾਉਣਾ ਜਦੋਂ ਇਹਨਾਂ ਬਣਨਾ ਹਨਾ, ਨਾ ਤਾਂ ਕਿਸੇ ਦੇ ਕਹਿਣ ਤੇ ਇਹਨਾਂ ਨੇ ਕਾਹਲੀ ਕਰਨੀ ਹੈ, ਪਰ ਕਮ ਸੇ ਕਮ ਯਾਰ ਪਾਣੀ ਪੂਣੀ ਦਾ ਛਿੜਕ ਦਿਆ ਕਰਨ। ਆਹ ਹੁਣ ਝੋਨੇ ਦਾ ਸੀਜ਼ਨ ਚੱਲਦਾ, ਬੁਰਾ ਹਾਲ ਆ ਇੱਥੇ, ਟਰਾਲੀਆਂ ਵਾਇਰਿੰਗ ਟੁੱਟਣ ਦਾ ਫੁੱਲ ਡਰ ਆ ਇੱਥੇ। ਕੱਲ੍ਹ ਵੀ ਬਾਈ ਇੱਕ ਵਾਇਰਿੰਗ ਤੋੜੀ ਖੜਾ ਸੀਗਾ, ਠੀਕ ਆ, ਮਸ਼ੀਨਾਂ ਚੱਲਦੀਆਂ ਤੇ ਇੰਨੀ ਭੁੱਬਲ ਉੱਠਦੀ ਆ, ਬੁਰਾ ਹਾਲ ਆ। ਜਦੋਂ ਕੋਈ ਕਹਿ ਦਿੰਦਾ ਉਦੋਂ ਮਾੜਾ ਜਿਹਾ ਉਹ ਭਰ ਕੇ ਖੜਾ ਹੁੰਦਾ ਟਰੱਕ ਜਿਹਾ ਇਹਨਾਂ ਦਾ, ਉਹਦੇ ਗੇੜਾ ਜਿਹਾ ਦੇ ਦਿੰਦੇ ਆ। ਬਾਕੀ ਜਦੋਂ ਆਪਣੇ ਵਰਗੇ ਕਹਿ ਕੇ ਉੱਠ ਜਾਂਦੇ ਆ ਘਰੋਂ ਘਰੀ, ਉਦੋਂ ਹੀ ਫੇਰ ਉਹ ਨਿੰਮ ਥੱਲੇ ਲਾ ਕੇ ਖੜ ਜਾਂਦੇ ਆ। ਪ੍ਰੋਪਰ ਧਿਆਨ ਰੱਖਣਾ ਚਾਹੀਦਾ ਯਾਰ ਹਨਾ, ਵੀ ਇੰਨੀ ਡਸਟ ਉੱਡਦੀ ਆ, ਕਮ ਸੇ ਕਮ ਹੁਣ ਵੀ ਕੰਮ ਦੇ ਦੇਣਾ, ਠੀਕ ਹੈ, ਹਰੇਕ ਬੰਦੇ ਨੂੰ ਤੇਜ਼ੀ ਆ ਤੇ ਪਰ ਇੰਨੀ ਕੁ ਡਸਟ ਉੱਡਦੀ ਆ, ਬੁਰਾ ਹਾਲ ਆ ਇਹਦਾ। ਕੋਈ ਇਹਦਾ ਵਾਰਸ ਨਹੀਂ, ਕੋਈ ਇਹਦੀ ਲਿਮਟ ਨਹੀਂ, ਕਦੋਂ ਬਣਨਾ ਕਦੋਂ ਨਹੀਂ ਬਣਨਾ, ਠੀਕ ਹੈ ਜੀ। ਬਸ ਸਾਰੇ ਸ਼ਾਮ ਨੂੰ ਇੱਥੋਂ ਜਦੋਂ ਮੇਰੇ ਵੀਰ ਕੰਮਾਂ ਕਾਰਾਂ ਤੇ ਘਰੋਂ ਘਰੀ ਜਾਂਦੇ ਆ, ਉਦੋਂ ਹਾਲਾਤ ਦੇਖਣ ਵਾਲੇ ਹੁੰਦੇ ਆ ਇੱਥੇ, ਠੀਕ ਹੈ। ਟਰੱਕ ਵਾਲਾ ਤਾਂ ਦੱਬੀ ਤੁਰਿਆ ਜਾਂਦਾ, ਉਹਨਾਂ ਨੇ ਵੇਖਣਾ ਇਹ ਮੋਟਰਸਾਈਕਲ ਵਾਲਾ ਆਉਂਦਾ ਪਿੱਛੇ ਜਾਂ ਰੇਹੜੀ ਵਾਲਾ ਆਉਂਦਾ ਹਨਾ, ਉਹਨੇ ਆਪਦਾ ਮੂੰਹ ਸਿਰ ਭਰ ਜਾਣਾ ਹਰੇਕ ਦਾ। ਪਰ ਹਾਲਾਤ ਬਹੁਤ ਗੰਦੇ ਆ। ਕੋਈ ਇੱਥੇ ਅੰਨ੍ਹਾ ਪੀਂਦਾ ਕੁੱਤੀ ਚੜਦੀ ਆ, ਕੋਈ ਸੁਣਨ ਵਾਲਾ ਨਹੀਂ, ਕੋਈ ਸੁਣਾਉਣ ਵਾਲਾ ਨਹੀਂ, ਠੀਕ ਹੈ ਜੀ। ਕੋਈ ਇਹਨਾਂ ਨਾਲ ਗੱਲ ਕਰੇ ਬੰਦਾ ਪ੍ਰੋਪਰ, ਕਮ ਸੇ ਕਮ ਇਹਨੂੰ ਲੋਡਰ ਦੇ ਨਾਲ ਪੱਧਰ ਹੀ ਕਰ ਦੇਣਾ, ਕੱਚਾ ਰਾਹ ਤਾਂ ਬਣ ਜੇ। ਜਿਵੇਂ ਆਪਣੇ ਪਹਿਲਾਂ ਪਿੰਡਾਂ ਦੇ ਵਿੱਚ ਕੱਚੇ ਪਹੇ ਹੁੰਦੇ ਸੀ ਖੇਤਾਂ ਨੂੰ ਜਾਂਦੇ ਵੱਡੇ, ਅਸੀਂ ਇਹਨੇ ਸਾਨੂੰ ਉਹੋ ਜਿਹਾ ਹੀ ਬਣਾ ਦਿਓ ਪੱਧਰ ਕਰਕੇ। ਐਡੇ ਐਡੇ ਉਖਲ, ਬੁਰਾ ਹਾਲ ਹੈ। ਨਵੀਆਂ ਨਵੀਆਂ ਗੱਡੀਆਂ ਦੀ ਦਫਾ ਪੱਟੀ ਗਈ ਇੱਥੇ ਹਨਾ ਇਹ ਰੋਡ ਤੇ, ਪਰ ਨਹੀਂ ਧਿਆਨ ਦਿੰਦਾ ਕੋਈ। ਫਰਜ਼ ਆ ਇੱਥੇ ਲੋਕਾਂ ਨੂੰ ਸੈਟਿਸਫਾਈ ਕਰਾਉਣਾ, ਇੱਥੇ ਕੱਟ ਰੱਖਣਾ, ਰੋਡ ਵਾਲਿਆਂ ਨੂੰ ਸੱਦਣਾ, ਬਾਈ ਜੀ ਤੁਹਾਡਾ ਕੀ ਕਿੰਨਾ ਟਾਈਮ ਲੱਗੂਗਾ। ਤੁਸੀਂ ਅੰਦਰ ਏਸੀ ਵਾਲੇ ਕਮਰੇ 'ਚ ਬਹਿ ਕੇ ਮੀਟਿੰਗਾਂ ਕਰਕੇ ਮੋੜ ਦਿੰਦੇ ਆ, ਲੋਕ ਕਿੰਨੇ ਦੁਖੀ ਆ। ਇੱਥੇ ਧਰਨੇ ਲਾਈ ਬੈਠੇ ਵਿਚਾਰੇ ਖੋਟਿਆਂ ਦੀ ਇੱਕ, ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਸਮੱਸਿਆ, ਉਹਨਾਂ ਦੀ ਨਹੀਂ ਕੋਈ ਸੁਣ ਰਿਹਾ, ਠੀਕ ਹੈ ਜੀ। ਕਿਉਂਕਿ ਮੈਨੂੰ ਐਂ ਹੁੰਦਾ ਵੀ ਜੇ ਕੋਈ ਇੱਥੇ ਹੋਰ ਜਥੇਬੰਦੀ ਹੁੰਦੀ ਤਾਂ ਇੱਥੇ ਮੈਨੂੰ ਲੱਗਦਾ ਕਾਫੀ ਵੱਡੀਆਂ ਵੱਡੀਆਂ ਜਥੇਬੰਦੀਆਂ ਹੋ ਜਾਣ, ਪਰ ਉਹ ਐਸੀ ਭਾਈਚਾਰਾ, ਉਹ ਚਾਰ ਕੁ ਘਰ ਆ ਵਿਚਾਰੇ, ਉਹ ਇਕੱਠੇ ਹੋਏ ਬੈਠੇ ਆ। ਮੈਂ ਨਹੀਂ ਕੋਈ ਵੇਖੀ ਉਹਨਾਂ ਦੀ ਕੋਈ ਵੱਡੀ ਜਥੇਬੰਦੀ ਉਹਨਾਂ ਦੇ ਨਾਲ ਬੈਠੀ ਜਾਂ ਕੋਈ ਉਹਨਾਂ ਦੀ ਆਵਾਜ਼ ਉਠਾਉਣ ਲਈ ਉਹਨਾਂ ਦੇ ਕੋਈ ਅੱਗੇ ਆਇਆ ਹੋਵੇ। ਆ ਦੀਵਾਲੀ ਦਵੂਲੀ ਆਈ ਲੰਘ ਗਈ ਵਿਚਾਰਿਆਂ ਦੀ ਉਹਨਾਂ ਦੀ, ਠੀਕ ਹੈ ਜੀ। ਤੇ ਚਲੋ ਇੱਥੇ ਤਾਂ ਇਹ ਆ ਵੀ ਬਿਲਕ ਕੇ ਹਟ ਜਾਓ, ਸੁਣਨੀ ਤੁਹਾਡੀ ਕਿਸੇ ਨੇ ਹੈ ਨਹੀਂ। ਧੰਨਵਾਦ ਬਾਈ।